ਹਰਪਾਲ ਸਿੰਘ ਜੀ, ਕੀ ਕਹੋਗੇ ਜਿਸ ਤਰ੍ਹਾਂ ਕਿ ਅ, ਸਾਹਮਣੇ ਦਿਖ ਰਿਹਾ ਹੈਗਾ ਤਕਰੀਬਨ ਪੰਦਰਾਂ ਫੁੱਟ ਦਾ ਜਿਹੜਾ ਪਾੜ ਹੈਗਾ ਪਿਆ ਹੋਇਆ ਹੈ, ਇਹ ਕੱਲ੍ਹ ਦਾ ਸੁਣਨ ਮੁਤਾਬਕ ਕਿਸਾਨਾਂ ਤੋਂ ਆਇਆ ਵੀ ਜਿਹੜਾ ਕੱਲ੍ਹ ਦਾ ਪਾੜ ਹੈ ਪਿਆ ਹੋਇਆ ਹੈ, ਹੁਣ ਸਵੇਰ ਦੇ ਨੌ ਵੱਜ ਚੁੱਕੇ, ਇਹਦਾ ਪ੍ਰਬੰਧ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਸਾਰਾ ਮਾਈਨਰ ਅਸੀਂ ਨੇ ਸੁਨਾਮ ਡਿਸਟ੍ਰੀਬਿਊਟਰੀ ਚੋਂ ਬੰਦ ਕਰਤਾ ਜੀ।
ਠੀਕ ਹੈ ਜੀ।
ਇਹ ਰਾਤ ਦਾ ਟੁੱਟਿਆ ਹੋਇਆ ਜੀ ਤੇ ਹੁਣ ਸਵੇਰੇ ਅਸੀਂ ਨੇ ਬੰਦ ਕਰਤਾ ਜੀ ਇਹ ਸੁਬਾਹ ਜੀ।
ਹਾਂ, ਠੀਕ ਹੈ।
ਹੁਣ ਇਹਦਾ ਮਤਲਬ ਵੀ ਅਸੀਂ ਆ ਵਿੱਚੋਂ ਜੋ ਵੀ ਹੈਗਾ ਮਲਬਾ ਜੀ, ਦਰਖਤ ਨੇ, ਨੱਕੇ ਦੀ ਸਫਾਈ ਕਰਕੇ ਅਸੀਂ, ਸਾਡੇ ਕੋਲੇ ਬੰਦੇ ਹੈਗੇ ਨੇ ਜੀ, ਅਸੀਂ ਇਹਦਾ ਪ੍ਰਬੰਧ ਕਰ ਰਹੇ ਹਾਂ ਜੀ।
ਹਾਂ, ਨੁਕਸਾਨ ਹੈਗਾ ਜੀ ਕੋਈ ਨੁਕਸਾਨ ਖੇਤਾਂ ਦਾ?
ਨੁਕਸਾਨ ਤਾਂ ਤਕਰੀਬਨ ਕੋਈ ਨਹੀਂ ਹੈਗਾ ਜੀ ਫਿਲਹਾਲ, ਹੈ ਨਹੀਂ ਜੀ।
ਫਿਲਹਾਲ ਨੁਕਸਾਨ ਕੋਈ ਨਹੀਂ। ਠੀਕ ਹੈ। ਇਹ ਕਦੋਂ ਕੁ ਤੱਕ ਮਤਲਬ ਵੀ ਆਪਾਂ ਕਹਿ ਦਈਏ ਵੀ ਇਹਨੂੰ ਪੂਰਿਆ ਜਾਊਗਾ?
ਅੱਜ ਕੋਸ਼ਿਸ਼ ਕਰਦੇ ਹਾਂ ਜੀ, ਸ਼ਾਮ ਤੱਕ ਅਸੀਂ ਪੂਰ ਦਾਂਗੇ ਜੀ।
ਅੱਜ ਸ਼ਾਮ ਤੱਕ ਪੂਰ ਦੋਗੇ।
ਹਾਂਜੀ ਹਾਂਜੀ।
ਪਿੱਛੋਂ ਪਾਣੀ ਜਿਹੜਾ ਬੰਦ ਕਰ ਦਿੱਤਾ ਗਿਆ?
ਪਿੱਛੋਂ ਪਾਣੀ ਬਿਲਕੁਲ ਬੰਦ ਕਰਤਾ ਇਸ ਤਰ੍ਹਾਂ ਜੀ।
ਬੰਦ ਕਰ ਦਿੱਤਾ ਹੈਗਾ।
ਹਾਂਜੀ,
ਜਿਹੜਾ ਇਹ ਪਾਣੀ ਚੱਲ ਰਿਹਾ ਹਜੇ, ਜਿਹੜਾ ਮਤਲਬ ਜਿਹੜਾ ਉਹਦੇ ਵਿੱਚ ਹੈਗਾ ਉਹੀ ਆ ਰਿਹਾ ਹਜੇ ਫਿਲਹਾਲ?
ਇਹ ਉਹੀ ਆ ਰਿਹਾ ਜੀ ਜਿਹੜਾ ਪਾ- ਪਾਣੀ ਆ ਰਿਹਾ ਜੀ। ਇਹ ਅੱਧਾ ਪੌਣਾ ਘੰਟਾ ਹੋਰ ਚੱਲੂਗਾ ਜੀ ਇਹ ਲੀਕੇਜ, ਫਿਰ ਬਿਲਕੁਲ ਬੰਦ ਹੋ ਜੂ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਤਕਰੀਬਨ ਸ਼ਾਮ ਤੱਕ ਵੀ ਜਿਹੜਾ ਪੂਰਿਆ ਜਾਊਗਾ।
ਸ਼ਾਮ ਤੱਕ ਪੂਰਿਆ ਜਾਊ ਜੀ।
ਠੀਕ ਹੈ ਬਾਬਾ ਜੀ, ਕਦੋਂ ਕੁ ਦਾ ਪਾਣੀ ਜਿਹੜਾ ਟੁੱਟਿਆ ਹੋਇਆ ਇਹ?
ਸਾਢੇ ਪੰਜ ਵਜੇ ਦਾ ਟੁੱਟਿਆ ਹੋਇਆ ਜੀ।
ਕੱਲ੍ਹ ਸ਼ਾਮ, ਮਤਲਬ ਹੁਣ ਅੱਜ ਹੁਣ ਹੁਣ ਦਾ ਟਾਈਮ ਕੀ ਹੋ ਗਿਆ, ਸਵੇਰ ਦਾ ਗੱਲ ਕਰੀਏ,
ਹਾਂਜੀ। ਹੁਣ ਤਾਂ ਜੀ ਕਰ
ਦੇਖਿਓ ਮਾੜਾ ਟਾਈਮ ਕੀ ਹੋ ਗਿਆ। ਨੌ ਵੱਜ ਗਏ।
ਨੌ ਵੱਜ ਗਏ ਜੀ। ਹਾਂ
ਨੌ ਵੱਜ ਗਏ, ਮਤਲਬ ਕੱਲ੍ਹ ਸ਼ਾਮ ਸਾਢੇ ਪੰਜ ਵਜੇ ਦਾ ਟੁੱਟਿਆ ਹੋਇਆ, ਪੰਜ ਸਾਢੇ ਪੰਜ ਦਾ।
ਹਾਂਜੀ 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 ਹਾਂਜੀ।
ਤੇ ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਕਿੰਨਾ ਕੁ ਹੈ?
ਹਾਂ ਤਾਂ ਜੀ ਆਹ ਮੱਕੀ ਦੀ ਆ, ਹੋਰ ਤਾਂ ਜੀ ਕਾਹਦਾ।
ਮੱਕੀ ਦਾ ਨੁਕਸਾਨ ਹੈ, ਮੱਕੀ ਦਾ ਨੁਕਸਾਨ ਹੈ।
ਹਾਂਜੀ ਹਾਂਜੀ।
ਠੀਕ ਹੈ,
ਮੱਕੀ ਪੱਕੀ ਪਈ ਤੀ ਜੀ, ਮੱਕੀ ਉਹ ਹੋ ਸਕਦੀ ਹੈ ਜ਼ਿਮੀਂਦਾਰ ਦੀ।
ਮੱਕੀ। ਠੀਕ ਹੈ ਜੀ।
ਮੇਰੀ ਪਝੱਤਰ।
ਪਝੱਤਰ ਸਾਲ ਦੀ ਉਮਰ ਹੈ, ਕੰਮ ਕਰਨ 'ਚ ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਹਾਂਜੀ। ਨਹੀਂ, ਕੰਮ ਠੀਕ ਠਾਕ ਕਰਦਾ।
ਠੀਕ ਠਾਕ ਕਰਦੇ ਹੋ?
ਹਾਂਜੀ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਇੰਨੀ ਪਝੱਤਰ ਸਾਲ ਦੀ ਉਮਰ ਦੇ ਵਿੱਚ ਵੀ ਕੰਮ ਕਰ ਰਹੇ ਹੋ,
ਹਾਂਜੀ।
ਕੀ ਗੱਲ ਵੀ ਕੀ ਇਹੋ ਜਿਹੀ ਕੀ ਮਜਬੂਰੀ ਹੈ ਵੀ ਜਿਹੜੀ ਐਡੀ ਉਮਰ 'ਚ ਕੰਮ ਕਰਨਾ ਪੈ ਰਿਹਾ?
ਮਜਬੂਰੀ ਜੀ ਗਰੀਬੀ ਹੈ, ਤਾਂ ਕਰਦੇ ਨਹੀਂ। ਜੇ ਕੋਈ ਘਰੋਂ ਸਰਦਾ ਹੋਵੇ ਫਿਰ ਤਾਂ ਕਰੀਏ ਜੀ।
ਹਾਂ, ਠੀਕ ਹੈ।
ਮਜਬੂਰੀਆਂ ਨੇ ਤਾਂ ਕਰਕੇ ਆਉਣਾ ਪੈਂਦਾ।
ਜਿਵੇਂ ਸੱਪ ਸਲੂੰਗੜੇ ਲੜਨ ਨਾਲ ਪਹਿਲਾਂ ਵੀ ਕਈ ਮੌਤਾਂ ਹੋ ਗਈਆਂ ਨਰੇਗਾ ਵਾਲਿਆਂ ਦੀਆਂ, ਉਹਦੇ ਬਾਰੇ ਕੀ ਕਹੋਗੇ?
ਹਾਂਜੀ। ਉਹਦੇ ਬਾਰੇ ਤਾਂ ਕੀ ਕਹਾਂਗੇ ਜੀ, ਇਹ ਤਾਂ ਫਿਰ ਜਦੋਂ ਕੋਈ ਹੋਈ ਗਈ ਗੱਲਬਾਤ, ਉਹ ਫਿਰ ਸਰਕਾਰ ਜਿਹੜੀ ਨਰੇਗਾ ਵਾਲਿਆਂ ਦੀ ਸਾਰੇ ਪਾਸੇ।
ਨਹੀਂ, ਜਿਵੇਂ ਚਾਹੀਦਾ ਨਹੀਂ ਹੈਗਾ ਵੀ ਜਿਵੇਂ ਤੁਹਾਡੇ ਵਾਸਤੇ ਪ੍ਰੋਟੈਕਸ਼ਨ ਵਾਸਤੇ ਕੋਈ ਬੂਟ ਵਗੈਰਾ ਹੋਣ ਵੀ ਕੋਈ ਦਿੱਤੇ ਜਾਣ, ਜਿਵੇਂ ਕੋਈ ਪੈਰਾਂ ਤੋਂ ਬਚਾਓ ਰਹਿੰਦਾ ਜਿਹੜਾ।
ਹਾਂਜੀ, ਉਹ ਵੀ ਠੀਕ ਨੇ। ਦੇ ਕੇ ਵਾਲੇ ਦੇ ਕੇ ਰੱਖਦੇ ਨੇ ਸੜਕਾਂ ਵਾਲੇ ਵੱਡੇ ਬੂਟ, ਉਹ ਵੀ ਦੇ ਕੇ ਰੱਖਦੇ।
ਹਾਂ ਹਾਂ,
ਉੱਧਰ ਵੀ ਮੈਂ ਕਰਿਆ ਕੰਪਨੀ 'ਚ ਕੰਮ।
ਕੀ ਲੱਗਦਾ ਵੀ ਚਾਹੀਦਾ ਹੈਗਾ?
ਹਾਂਜੀ, ਚਾਹੀਦੇ ਨੇ ਜੀ ਉਹ ਬੂਟ ਹੈਂ।
ਹਾਂ, ਜਿਹਦੇ ਨਾਲ ਮਤਲਬ ਥੋੜਾ ਪ੍ਰੋਟੈਕਸ਼ਨ ਰਹਿੰਦੀ ਹੈ ਬੰਦੇ ਨੂੰ, ਵੀ ਘੱਟੋ ਘੱਟ ਬੰਦੇ ਦੀ ਕੋਈ ਸੱਪ ਸਲੂੰਗੜੇ ਤੋਂ ਬਚਾਓ ਰਹਿੰਦਾ ਹੈਗਾ।
ਹਾਂ ਹਾਂ ਹਾਂ, ਦੰਦੀ ਨਹੀਂ ਵੱਢੀ ਜਾਂਦੀ, ਮੂਹਰੇ ਉਹ ਲੋਹਾ ਹੁੰਦਾ ਉਹਦਾ,
ਹਾਂ, ਕਿਉਂਕਿ ਜਿਹੜਾ ਲੜਦਾ ਹੈਗਾ, ਮਤਲਬ ਸੱਪ ਸਲੂੰਗੜਾ ਕੋਈ ਲੜਦਾ ਹੈਗਾ, ਉਹ ਆਪਾਂ ਪੈਰ ਨੂੰ ਹੀ ਪਊ ਥੱਲੇ ਪਹਿਲਾਂ ਉਹ।
ਪਹਿਲਾਂ ਪੈਰ 'ਤੇ ਹੀ ਪਊ।
ਹਾਂ, ਕੀ ਲੱਗਦਾ ਹੈਗਾ ਵੀ ਚਾਹੀਦਾ ਹੈਗਾ ਸਰਕਾਰ ਨੂੰ ਇਹ ਉਪਰਾਲਾ ਕਰਨਾ?
ਹਾਂਜੀ, ਇਹ ਚਾਹੀਦਾ ਜਿਹੜੇ ਕੋਈ ਸਹੂਲਤਾਂ ਨਰੇਗਾ ਵਾਸਤੇ ਬਣੀਆਂ ਨੇ, ਜੇ ਨਹੀਂ ਬਣੀ ਤਾਂ
ਹੂੰ, ਜਿਵੇਂ ਖੇਤਾਂ 'ਚ ਕੰਮ ਕਰਦੇ ਨੇ।
ਨਹੀਂ। ਹਾਂ, ਖੇਤਾਂ 'ਚ ਹਰ ਵਕਤ ਮੌਤ ਦੇ ਮੂੰਹ ਵਿੱਚ ਹੀ ਆ ਹੈਂ।
ਹੂੰ, ਬਿਲਕੁਲ ਠੀਕ ਹੈ ਬਾਬਾ ਜੀ।
ਹਾਂਜੀ।
ਤੁਹਾਡੀ
ਕਰਦੇ ਲੈ ਸਰ।
ਹੱਥ ਤੇ ਲਵਿਆ। ਕੰਮ ਕਰਨ 'ਚ ਕੋਈ ਸਮੱਸਿਆ ਤਾਂ ਨਹੀਂ ਹੈਗੀ?
ਨਾ।
ਠੀਕ ਹੈ, ਮਜਬੂਰੀ ਹੈ ਫਿਰ ਕੰਮ ਕਰਨਾ ਪੈਂਦਾ।
ਕਰਨੀ ਪੈਂਦਾ ਜੀ, ਮਜਬੂਰੀ ਕਰਕੇ ਫਿਰਦੇ ਆਂਗੇ।
ਹੂੰ। ਸਭ ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ।
ਬਿਨਾਂ ਮਜਬੂਰ ਤੋਂ ਕੌਣ ਹੁੰਦਾ? ਢਿੱਡ ਤਾਂ ਲੱਗੇ ਹੀ ਆ ਖਾਣ ਨੂੰ, ਤਾਂ ਖਾ ਭਰਨਾ ਹੀ ਹੈ ਵਿਚਾਰਾ, ਹੈਨਾ?
ਹਾਂ, ਠੀਕ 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 ਹੈ ਜੀ। ਹਾਂ।
ਤੇ ਜੇ ਭਰਾਂਗੇ ਨੇ ਫਿਰ ਕੀ ਕਰਾਂਗੇ?
ਆਹ ਨਰੇਗਾ ਵਾਲੇ ਬਜ਼ੁਰਗ ਬਾਬੇ ਜਿਹੜੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ।